ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੋਟੀਆਂ ਕਲਾਂ, ਤਹਿਸੀਲ ਜ਼ਿਲ੍ਹਾ ਮੋਗਾ ਲੱਗਦਾ ਦੋਸਤੋ। ਤਲਵੰਡੀ ਭਾਈ ਦੇ ਬਿਲਕੁਲ ਲਾਗੇ ਪਿੰਡ ਆ ਦੋਸਤੋ ਚੋਟੀਆਂ ਕਲਾਂ। ਤੁਸੀਂ ਖਾਸ ਵਿਜ਼ਿਟ ਕਰਨੀ ਆ। ਕਾਲੀ ਵਾਲਾ ਪਿੰਡ ਥੋੜੀ ਦੂਰੀ ਤੇ ਆ, ਮੇਸਰੀ ਸੰਧੂ ਪਿੰਡ ਬਿਲਕੁਲ ਲਾਗੇ ਆ। ਤੇ ਬਾਈ ਸਰਜੀਤ ਸਿੰਘ ਦੇ ਕੋਲੇ ਆਏ ਆ ਦੋਸਤੋ। ਇਸ ਘਰੋਂ ਆਪਾਂ ਕਾਫੀ ਵੀਡੀਓ ਪਹਿਲਾਂ ਅਪਲੋਡ ਕਰੀਆਂ ਨੇ ਦੋਸਤੋ ਚੈਨਲ ਦੇ ਉੱਪਰ, ਤੇ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਵਹਿੜ ਦਿਖਾ ਦਾਂਗੇ, ਤਾਜੀ ਸੂਈ ਸਵਾਈ ਆ। ਸੋ ਕੀ ਡਿਟੇਲ ਆ, ਪੂਰੀ ਇਨਫੋਰਮੇਸ਼ਨ ਆਪਾਂ ਬਾਈ ਸਰਜੀਤ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਵੀਡੀਓ ਦੇ ਨਾਲ ਜਿਹੜਾ ਦੋਸਤੋ ਐਂਡ ਤੱਕ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਇਨਫੋਰਮੇਸ਼ਨ ਜਿਹੜੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸਭ ਤੋਂ ਪਹਿਲਾਂ ਭਾਜੀ ਸਰਜੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਸਿਹਤ?
ਹਾਂਜੀ, ਕਿਰਪਾ ਜੀ।
ਕੰਮ ਕਾਰ ਕਿੱਦਾਂ ਕਰ ਲਏ, ਝੋਨੇ ਝਾਨੇ ਲੱਗ ਗਏ?
ਹਾਂਜੀ, ਲਾਈ ਜਾਂਦੇ ਜੀ।
ਠੀਕ ਆ ਜੀ। ਅੱਛਾ ਭਾਈ ਸਰਜੀਤ ਸਿੰਘ, ਅੱਜ ਪਸ਼ੂ ਆਪਣੇ ਕੋਲ ਇੱਕ ਵਹਿੜ ਹੀ ਆ, ਤਾਜੀ ਸੂਈ ਸਵਾਈ?
ਹਾਂਜੀ, ਇੱਕ ਵੈੜ ਹੈ ਜੀ। ਕੱਲ੍ਹ ਚਾਰ ਕੁ ਵਜੇ ਸੂਈ ਹੈ ਜੀ ਅਤੇ ਸੱਤ ਕੁ ਵਜੇ ਜੇਰ ਪੈ ਗਈ ਸੀਗੀ ਅਤੇ ਰਾਤ ਦੋ ਕਿੱਲੋ ਡੇਢ ਕਿੱਲੋ ਬੋਲਾ ਕੱਢਿਆ, ਡੇਢ ਦੋ ਕਿੱਲੋ ਤੜਕੇ ਕੱਢਿਆ ਜੀ ਆਪਾਂ।
ਹਾਂਜੀ ਹਾਂਜੀ, ਠੀਕ ਆ ਠੀਕ ਆ।
ਹਾਂ, ਵੱਛੀ ਮਗਰ ਆ ਜੀ।
ਮਗਰ ਜਿਹੜਾ ਬੱਚਾ ਦੋਸਤੋ ਉਹ ਵੱਛੀ ਆ, ਫੀਮੇਲ ਕਾਫ ਆ ਥੱਲੇ, ਤੇ ਥੋੜਾ ਸਾਹੀਵਾਲ ਅੰਗ ਦੇ ਵਿੱਚ ਜਿਹੜੀ ਇਹ ਵੱਛੀ ਆ ਉਹ ਤੁਸੀਂ ਵੇਖ ਸਕਦੇ ਹੋ ਪੈਂਦੀ ਆ, ਠੀਕ ਆ, ਸਾਹੀਵਾਲ ਅੰਗ 'ਚ।
ਆ ਵੱਛੀ।
ਤੇ ਆਪ ਜਿਹੜੀ ਆ ਦੋਸਤੋ ਐਚ ਐਫ ਕ੍ਰੋਸ ਆ, ਠੀਕ ਆ। ਆਪ ਵੈੜ ਜਿਹੜੀ ਦੋਸਤੋ ਐਚ ਐਫ ਕ੍ਰੋਸ ਆ, ਤੇ ਪੂਰੀ ਬੋਡੀ ਸਟਰਕਚਰ ਜਿਹੜਾ ਤੁਹਾਡੇ ਸਾਹਮਣੇ ਆ, ਠੀਕ ਆ। ਤੇ ਸੂਆ ਭਾਈ ਸਰਜੀਤ ਕਿੰਨਵਾਂ ਸੂਈ ਹੋਊਗੀ?
ਕੋਈ ਪਹਿਲਾ ਗਿਣ ਲਏ ਜੀ, ਭਾਵੇਂ ਦੂਜਾ ਗਿਣ ਲਏ, ਆਪਾਂ ਤਾਂ ਅੱਗੋਂ ਲਿਆਂਦੀ ਹੈ ਜੀ।
ਠੀਕ ਆ। ਥਣ ਥੁਣ ਵੇਖ ਕੇ ਤਾਂ ਐਂ ਲੱਗਦਾ ਜਿਵੇਂ ਪਹਿਲਾ ਸੂਆ ਹੀ ਸੂਈ ਆ, ਥੋੜਾ ਪੁੱਜ ਕੇ ਸੂਈ ਆ।
ਹਾਂਜੀ, ਆ ਨਾਲ ਦੇ, ਹਾਂ, ਨਾਲ ਦੇ ਪਿੰਡੋਂ ਲਈ ਆ ਭਾਜੀ।
ਹਾਂ
ਅਤੇ ਕੋਈ ਪਹਿਲਾ ਗਿਣ ਲਏ, ਕੋਈ ਦੂਜਾ ਗਿਣ ਲਏ, ਆਪਾਂ ਇਹ ਨਹੀਂ ਕਹਿੰਦੇ ਵੀ ਪਹਿਲਾ ਵਾ ਜਾਂ ਦੂਜਾ ਵਾ, ਆਪਾਂ ਕਿਹੜਾ ਚੁਆਈ ਆ ਜੀ ਜਾਂ ਚੁਆਈ।
ਬਿਲਕੁਲ। ਲਓ ਵੀ ਦੋਸਤੋ, ਜਿਵੇਂ ਦੇ ਤੁਹਾਡੀ ਸਮਝ ਆ ਤੁਸੀਂ ਅਕਾਊਂਟ ਕਰ ਲਿਓ, ਮੰਨ ਲਿਓ, ਠੀਕ ਆ, ਵੀ ਇਹ ਥਣ ਤੁਹਾਨੂੰ ਵੇਖ ਕੇ ਤਾਂ ਲੱਗਦਾ ਵੀ ਜਿਵੇਂ ਪਹਿਲਾ ਸੂਆ, ਬਾਕੀ ਦੂਜਾ ਸੂਆ ਵੀ ਹੋ ਸਕਦੀ ਆ, ਪਹਿਲਾ ਵੀ ਆ, ਤੇ ਉਹ ਤੁਸੀਂ ਆਪਦੇ ਸੋਚ ਵਿਚਾਰ ਜ਼ਰੂਰ ਤੁਸੀਂ ਲਾ ਲਿਓ, ਠੀਕ ਆ। ਬਾਕੀ ਆਹ ਥਣ ਆ, ਵਿੱਥ ਵੁੱਥ ਵਿੱਚੋਂ ਵੇਖ ਲਓ, ਸਪੇਸ ਵੇਖ ਲਓ, ਥਣ ਸਾਈਜ਼ ਵੇਖ ਲਓ, ਠੀਕ ਆ। ਤੇ ਅੱਜ ਦੂਜਾ ਦਿਨ ਆ।
ਹਾਂ
ਕੱਲ੍ਹ ਰਾਤ ਜਿਹੜੀ ਦੋਸਤੋ ਇੱਕ ਡੰਗ ਚਵਾਈ ਕੀਤੀ ਹੈ ਬਾਈ ਸਰਜੀਤ ਨੇ, ਤੇ ਇੱਕ ਮਾਰਨਿੰਗ ਹੁਣ ਕੋਈ ਡੇਢ ਦੋ ਕਿਲੋ ਮਾਰਨਿੰਗ ਚਵਾਈ ਕੀਤੀ ਬੌਲੇ 'ਚ, ਤੇ ਚਵਾਈ ਵਧੀਆ ਨਿਕਲੀ ਹੈ ਜੀ।
ਹਾਂ, ਚੁਆਈ ਠੀਕ ਹੈ ਜੀ, ਚੁਆਈ ਠੀਕ।
ਭਾਈ ਕੀ ਭੂਰ ਭਾਰ ਫੁਆਰਾ ਪੂਰਾ?
ਨਹੀਂ, ਭੂਰ ਭਾਰ ਹੈ ਨਹੀਂ ਜੀ।
ਠੀਕ ਹੈ ਭਾਈ ਸਰਜੀਤ, ਤੋਰ ਦਈਏ। ਤੇ ਚਵਾਈ ਜਿਹੜੀ ਦੋਸਤੋ ਚੰਗੀ ਨਿਕਲੀ ਆ। ਬਾਕੀ ਜਿਹੜੇ ਵੀਰ ਨੇ ਅੱਗੇ ਪੈਸੇ ਖਰਚ ਕਰਨੇ ਆ, ਤੁਸੀਂ ਨਾਰਮਲੀ ਆਪ ਵੀ ਕਰਕੇ ਦੇਖ ਹੀ ਲੈਣੀ ਆ। ਤੇ ਹਾਈਟ ਮੀਡੀਅਮ ਤੋਂ ਪਲੱਸ, ਠੀਕ ਆ, ਮੀਡੀਅਮ ਤੁਸੀਂ ਅਕਾਊਂਟ ਕਰ ਲਿਓ ਹਾਈਟ। ਤੇ ਥਣ ਚੱਡਾ ਬਿਲਕੁਲ ਤੁਹਾਡੇ ਸਾਹਮਣੇ ਆ, ਵੇਖੋ।
ਬੱਚੇ ਦਾ ਬੜਾ ਕਰ।
ਹਾਂ ਬੱਚੇ ਦਾ ਕਰਦੀ ਇੱਕ ਵਾਰੀ ਹੋਰ ਗੇੜਾ ਦਵਾ ਦਿਓ ਜੀ। ਬੱਚੇ ਦਾ ਕਰਦੀ ਨਾ, ਤਾਜੀ ਸੂਈ ਕਰਕੇ ਥੋੜਾ ਬੱਚੇ ਵੱਲ ਭੱਜਦੀ ਆ ਵਾਪਸੀ ਤੇ।
ਸ਼ੋ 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 ਪੀ ਲਾ ਪੀ।
ਲਓ ਜੀ, ਠੀਕ ਆ। ਬਾਕੀ ਥਣ ਥੁਣ ਦਾ ਸਾਈਜ਼ ਜਿਹੜਾ ਦੋਸਤੋ ਚੰਗਾ, ਠੀਕ ਆ। ਜੇਕਰ ਪਹਿਲਾ ਸੂਆ ਸੂਈ ਹੈ, ਥੋੜਾ ਥਣ ਬਣਾ ਜੂਗੀ, ਹੋਰ ਬਣਾ ਜੂਗੀ ਥਣ। ਚਵਾਈ ਤੇ ਡਿਪੈਂਡ ਆ, ਜਿਹੋ ਜਿਹੀ ਚਵਾਈ ਜਿਵੇਂ ਜਿਵੇਂ ਹੁੰਦੀ ਰਹੀ ਥਣ ਹੋਰ ਕੱਢ ਜੂਗੀ, ਠੀਕ ਆ। ਤੇ ਪਿੱਛੇ ਵੱਛੀ ਬਹੁਤ ਵਧੀਆ, ਠੀਕ ਆ। ਤੇ ਨਾੜੂ ਬੱਚੇ ਬਿਲਕੁਲ ਨਾਲ ਵੇਖ ਸਕਦੇ ਤੁਸੀਂ, ਨਾੜੂ ਬੱਚੇ ਦੇ ਬਿਲਕੁਲ ਨਾਲ ਹੈਗਾ। ਅੱਜ ਦੂਜੇ ਦੇ ਦਿਨ ਦੂਜੇ ਦਿਨ ਦੇ ਵਿੱਚ ਬਿਲਕੁਲ ਜਿਹੜਾ ਅੱਜ ਚੱਲ ਰਹੀ ਹੈ, ਠੀਕ ਆ। ਤੇ ਭਾਈ ਸੁਰਜੀਤ ਜੀ, ਕਿੰਨੀ ਡਿਮਾਂਡ ਫਿਰ, ਕਿੰਨਾ ਕੁ ਮੁੱਲ ਕਰਤਾ ਜੀ?
ਮੁੱਲ ਜੀ ਆਪਾਂ ਕੋਈ ਪੰਤਾਲੀ ਨਹੀਂ ਕਹਿਣਾ, ਸੰਤਾਲੀ ਨਹੀਂ ਕਹਿਣਾ, ਆਪਾਂ ਸੈਂਤੀ ਹਜ਼ਾਰ ਰੁਪਏ ਦੀ ਦੇ ਦੇਣੀ ਹੈ।
ਸੈਂਤੀ ਹਜ਼ਾਰ ਦੀ।
ਹਾਂ, ਸੈਂਤੀ ਹਜ਼ਾਰ ਦੀ ਆ, ਇਹ ਤੋਂ ਕੋਈ ਭਰਾ ਘੱਟ ਨਾ ਕਵੇ।
ਠੀਕ ਹੈ ਜੀ, ਸੈਂਤੀ ਹਜ਼ਾਰ ਦੀ ਹੈ ਭਰਾਵੋ, ਠੀਕ ਆ।
ਹਾਂ
ਸੈਂਤੀ ਹਜ਼ਾਰ ਮੁੱਲ ਆ, ਲੈਣ ਦੇਣ ਵਾਲੀ ਗੱਲ ਆ। ਸੈਂਤੀ ਹਜ਼ਾਰ ਡਿਮਾਂਡ ਬਾਈ ਨੇ ਕੀਤੀ ਨਹੀਂ ਗੀ ਵੈਸੇ, ਸੈਂਤੀ ਹਜ਼ਾਰ ਕਿਹਾ ਵੀ ਲੈਣ ਦੇਣ ਵਾਲੀ ਗੱਲਬਾਤ ਆ, ਠੀਕ ਆ।
ਹਾਂ, ਕੋਈ ਆਇਆ ਗਾ ਚਲੋ ਮਾਣ ਤਾਣ ਜ਼ਰੂਰ ਮਾੜਾ ਮੋਟਾ ਹੋ ਜੂ, ਹੋ ਜੂਗਾ ਜੀ, ਮਾੜਾ ਮੋਟਾ ਹੋ ਜੂਗਾ ਜੀ, ਇਹ ਨਹੀਂ ਗੱਲ ਆਪਾਂ।
ਸੈਂਤੀ ਚ ਹੋ ਜਾਊਗਾ ਜੀ? ਠੀਕ ਆ, ਮਾੜਾ ਮੋਟਾ ਸੈਂਤੀ ਚੋਂ, ਠੀਕ ਆ। ਮਾੜਾ ਮੋਟਾ ਬਾਈ ਕਹਿੰਦਾ ਵੀ ਸੈਂਤੀ ਚੋਂ ਮਾਣ ਤਾਣ ਜ਼ਰੂਰ ਕਰਾਂਗੇ, ਠੀਕ ਆ।
ਹਾਂ,
ਕੋਈ ਇਹ ਵੀ ਕੋਈ ਗੱਲ ਨਹੀਂ ਹੈਗੀ ਵੀ ਪੱਕਾ ਫਿਕਸ ਹੀ ਆ ਵੀ ਸੈਂਤੀ, ਵੀ ਥੋੜ੍ਹਾ ਬਹੁਤਾ ਲੈਸ ਕਰਾਂਗੇ ਜ਼ਰੂਰ, ਮਾਣ ਤਾਣ ਹੀ ਆ। ਤੇ ਥਣ ਥੁਣ ਦਾ ਸਾਈਜ਼ ਜਿਹੜਾ ਤੁਸੀਂ ਦੇਖ ਲਿਆ ਜੀ। ਤੇ ਆਹ ਵਹਿੜ ਅੱਜ ਬਾਈ ਸੁਰਜੀਤ ਹੋਰਾਂ ਦੇ ਕੋਲ ਵਿਕਾਊ। ਤੇ ਨੰਬਰ ਆਪਣੇ ਜ਼ਰੂਰ ਦੇ ਦਈਏ ਸੰਪਰਕ ਜੀ।
ਅਠਾਨਵੇਂ ਇੱਕ ਸੌ ਚੁਤਾਲੀ ਜੀ, ਜ਼ੀਰੋ ਛੱਤੀ ਬਿਆਲੀ।
ਹਾਂਜੀ, ਠੀਕ ਹੈ ਜੀ। ਤੇ ਆਹ ਦੋਸਤੋ ਨੰਬਰ ਬਿਲਕੁਲ ਸਕਰੀਨ ਤੇ ਆਪਾਂ ਥੱਲੇ ਚੱਲਦੇ ਕਰ ਦਿੰਦੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ, ਵਹਿੜ ਖਰੀਦ ਸਕਦੇ ਹੋ, ਨਰਕ ਪਰਖ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।